ਜਮਾਤ ਤੀਜੀ, ਵਿਸ਼ਾ ਗਣਿਤ। ਸਭ ਤੋਂ ਛੋਟੀ ਸੰਖਿਆ ਤੇ ਚੱਕਰ ਲਗਾਓ। ਪਹਿਲੇ ਸਵਾਲ ਵਿੱਚ ਦਿੱਤੀਆਂ ਗਈਆਂ ਸੰਖਿਆਵਾਂ ਤੇਈ, ਬੱਤੀ ਅਤੇ ਬਾਰਾਂ ਹਨ। ਇਹਨਾਂ ਵਿੱਚੋਂ ਸਭ ਤੋਂ ਛੋਟੀ ਸੰਖਿਆ ਬਾਰਾਂ ਹੈ। ਦੂਜੇ ਸਵਾਲ ਵਿੱਚ ਸੰਖਿਆਵਾਂ ਉਣੰਜਾ, ਉਣਾਹਠ ਅਤੇ ਉਣੱਤਰ ਦਿੱਤੀਆਂ ਹਨ। ਇਹਨਾਂ ਵਿੱਚੋਂ ਸਭ ਤੋਂ ਛੋਟੀ ਸੰਖਿਆ ਉਣੰਜਾ ਹੈ। ਤੀਸਰੇ ਸਵਾਲ ਵਿੱਚ ਦਿੱਤੀਆਂ ਸੰਖਿਆਵਾਂ ਬਿਆਸੀ, ਬਹੱਤਰ ਅਤੇ ਬਾਹਠ ਹਨ। ਇਹਨਾਂ ਤਿੰਨਾਂ ਸੰਖਿਆਵਾਂ ਵਿੱਚੋਂ ਸਭ ਤੋਂ ਛੋਟੀ ਸੰਖਿਆ ਬਾਹਠ ਹੈ। ਚੌਥੇ ਭਾਗ ਵਿੱਚ ਦਿੱਤੀਆਂ ਸੰਖਿਆਵਾਂ ਬਾਨਵੇਂ, ਛਿਆਨਵੇਂ ਅਤੇ ਤਰਾਨਵੇਂ ਹਨ। ਇਹਨਾਂ ਵਿੱਚੋਂ ਸਭ ਤੋਂ ਛੋਟੀ ਸੰਖਿਆ ਬਾਨਵੇਂ ਹੈ। ਸਭ ਤੋਂ ਵੱਡੀ ਸੰਖਿਆ ਤਾਰੇ ਦੇ ਵਿਚਕਾਰ ਲਿਖੋ। ਪਹਿਲੇ ਭਾਗ ਵਿੱਚ ਦਿੱਤੀਆਂ ਸੰਖਿਆਵਾਂ ਸੈਂਤੀ, ਇਕਿਆਲੀ, ਚੌਂਤੀ, ਬਾਨਵੇਂ ਅਤੇ ਛਪੰਜਾ ਹਨ। ਇਹਨਾਂ ਵਿੱਚੋਂ ਸਭ ਤੋਂ ਵੱਡੀ ਸੰਖਿਆ ਬਾਨਵੇਂ ਹੈ। ਦੂਜੇ ਭਾਗ ਵਿੱਚ ਦਿੱਤੀਆਂ ਸੰਖਿਆਵਾਂ ਬੱਤੀ, ਪੈਂਤੀ, ਤੇਤੀ, ਉਨਤਾਲੀ ਅਤੇ ਸੈਂਤੀ ਹਨ। ਇਹਨਾਂ ਵਿੱਚੋਂ ਸਭ ਤੋਂ ਵੱਡੀ ਸੰਖਿਆ ਉਨਤਾਲੀ ਹੈ। ਤੀਜੇ ਭਾਗ ਵਿੱਚ ਦਿੱਤੀਆਂ ਸੰਖਿਆਵਾਂ ਉਣੰਜਾ, ਉਨਤਾਲੀ, ਉਣਾਹਠ, ਉਣੱਤਰ, ਉਨਾਸੀ ਹਨ। ਇਹਨਾਂ ਵਿੱਚੋਂ ਸਭ ਤੋਂ ਵੱਡੀ ਸੰਖਿਆ ਉਨਾਸੀ ਹੈ।
ਸਵਾਲ ਦੇ ਚੌਥੇ ਭਾਗ ਵਿੱਚ ਦਿੱਤੀਆਂ ਸੰਖਿਆਵਾਂ ਪੰਜਾਹ, ਸੱਠ, ਅੱਸੀ, ਨੱਬੇ ਅਤੇ ਚਾਲੀ ਹਨ। ਇਹਨਾਂ ਵਿੱਚੋਂ ਸਭ ਤੋਂ ਵੱਡੀ ਸੰਖਿਆ ਨੱਬੇ ਹੈ। ਵੱਧਦੇ ਕ੍ਰਮ ਵਿੱਚ ਲਿਖੋ। ਵੱਧਦੇ ਕ੍ਰਮ ਵਿੱਚ ਲਿਖਣ ਲਈ ਦਿੱਤੀਆਂ ਸੰਖਿਆਵਾਂ ਵਿੱਚੋਂ ਸਭ ਤੋਂ ਛੋਟੀ ਸੰਖਿਆ ਪਹਿਲਾਂ ਲਿਖਦੇ ਹਾਂ, ਉਸ ਤੋਂ ਬਾਅਦ ਵੱਡੀ ਸੰਖਿਆ ਅਤੇ ਸਭ ਤੋਂ ਵੱਡੀ ਸੰਖਿਆ ਬਾਅਦ ਵਿੱਚ ਲਿਖਦੇ ਹਾਂ। ਸਵਾਲ ਦੇ ਪਹਿਲੇ ਭਾਗ ਵਿੱਚ ਸੰਖਿਆਵਾਂ ਦਾ ਵਧਦਾ ਕ੍ਰਮ ਹੈ ਬਵੰਜਾ, ਛਪੰਜਾ, ਉਨਾਹਠ। ਸਵਾਲ ਦੇ ਦੂਜੇ ਭਾਗ ਵਿੱਚ ਸੰਖਿਆਵਾਂ ਦਾ ਵਧਦਾ ਕ੍ਰਮ ਹੈ ਉਣੰਜਾ, ਉਨਾਹਠ, ਉਣੱਤਰ। ਸਵਾਲ ਦੇ ਤੀਜੇ ਭਾਗ ਵਿੱਚ ਸੰਖਿਆਵਾਂ ਦਾ ਵਧਦਾ ਕ੍ਰਮ ਹੈ ਸੈਂਤੀ, ਸੰਤਾਲੀ, ਸਤਾਸੀ। ਘਟਦੇ ਕ੍ਰਮ ਵਿੱਚ ਲਿਖੋ। ਸੰਖਿਆਵਾਂ ਨੂੰ ਘਟਦੇ ਕ੍ਰਮ ਵਿੱਚ ਲਿਖਣ ਲਈ ਸਭ ਤੋਂ ਪਹਿਲਾਂ ਵੱਡੀ ਸੰਖਿਆ, ਫਿਰ ਉਸ ਤੋਂ ਛੋਟੀ ਸੰਖਿਆ ਅਤੇ ਫਿਰ ਉਸ ਤੋਂ ਛੋਟੀ ਸੰਖਿਆ ਨੂੰ ਲਿਖਿਆ ਜਾਂਦਾ ਹੈ। ਸਵਾਲ ਦੇ ਪਹਿਲੇ ਭਾਗ ਵਿੱਚ ਦਿੱਤੀਆਂ ਸੰਖਿਆਵਾਂ ਦਾ ਘਟਦਾ ਕ੍ਰਮ ਹੈ ਉਣੰਜਾ, ਸੰਤਾਲੀ, ਬਿਆਲੀ। ਸਵਾਲ ਦੇ ਦੂਜੇ ਭਾਗ ਵਿੱਚ ਸੰਖਿਆਵਾਂ ਦਾ ਘਟਦਾ ਕ੍ਰਮ ਹੈ ਨੜਿਨਵੇਂ, ਉਣਾਨਵੇਂ, ਉਣੱਤਰ। ਸਵਾਲ ਦੇ ਤੀਜੇ ਭਾਗ ਵਿੱਚ ਸੰਖਿਆਵਾਂ ਦਾ ਘਟਦਾ ਕ੍ਰਮ ਹੈ ਸਤਾਹਠ, ਛੱਤੀ, ਚੌਵੀ।